ਨਿੱਕੇ ਨਿੱਕੇ ਨਿਆਣੇ ਦੇਖਦੇ ਆ, ਉਹਨਾਂ ਦੇ ਵੀ ਦੰਦ ਖਰਾਬ ਹੋਏ ਪਏ ਆ, ਸਿਆਣਿਆਂ ਦੇ ਵੀ ਹੋਏ ਪਏ ਆ। ਸਾਡੇ ਬਜ਼ੁਰਗਾਂ ਦੇ ਇੰਨੇ ਪਹਿਲਾਂ ਹੁੰਦੇ ਨਹੀਂ ਸੀ।
ਬਿਲਕੁਲ।
ਹੁਣ ਕਾਰਨ ਕੀ ਹੈ?
ਤੇਲ ਸਰੋਂ ਦਾ ਤਲੀ ਤੇ ਪਾ ਕੇ, ਸਰੋਂ ਦੇ ਤੇਲ ਚੁਟਕੀ ਭਰ ਸੇਂਧਾ ਨਮਕ ਪਾ ਕੇ ਉਹਨੂੰ ਮਿਕਸ ਕਰਕੇ ਜਵਾਕ ਨੂੰ ਕਹੋ ਵੀ ਇਹ ਚੰਗੀ ਤਰ੍ਹਾਂ ਉਂਗਲੀ ਨਾਲ ਕਰ। ਇਹ ਉਂਗਲੀ ਨਾਲ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਮੰਜਣ ਕਰ ਰਹੇ ਹਾਂ, ਅਸੀਂ ਆਪਣੇ ਮਸੂੜਿਆਂ ਦੀ, ਆਪਣੇ ਦੰਦਾਂ ਦੀ ਮਾਲਿਸ਼ ਕਰ ਰਹੇ ਹਾਂ। ਉਹ ਜਿਹੜਾ ਤੇਲ ਆ, ਉਹ ਜਦੋਂ ਤੁਹਾਡੇ ਦੰਦਾਂ ਨੂੰ ਲੱਗਦਾ, ਤੁਸੀਂ ਕੀ ਸਮਝਦੇ ਹੋ ਵੀ ਤੇਲ ਦੀ ਕੋਈ ਅਹਿਮੀਅਤ ਨਹੀਂ ਹੈ? ਬਹੁਤ ਬੜੀ ਅਹਿਮੀਅਤ ਹੈ। ਉਹਨੂੰ ਤੇਲ ਨੂੰ ਚੰਗੀ ਤਰ੍ਹਾਂ ਜਦੋਂ ਮਸਾਜ ਕਰਦੇ ਹੋ, ਥੁੱਕਦੇ ਵੀ ਹੋ, ਸਭ ਕੁਝ ਹੈ। ਉਸ ਤੋਂ ਬਾਅਦ ਜਿਹੜੀ ਤੁਸੀਂ ਪੁਲਿੰਗ ਲੈਣੀ ਆ, ਮੂੰਹ ਦੇ ਵਿੱਚ ਲੌਂਗ ਦਾ ਤੇਲ ਪਾਓ 2 ਬੂੰਦਾਂ, ਉਸ ਤੋਂ ਬਾਅਦ ਇੱਕ ਘੁੱਟ ਭਰੋ ਪਾਣੀ ਦੀ ਗਰਮ ਕੋਸਾ ਕੋਸਾ, ਉਹਦੀਆਂ ਬਣਾਓ ਐ ਕੁਰਲੀਆਂ, ਐਂ ਕਰਕੇ ਥੁੱਕ ਦੋ। ਤੁਸੀਂ ਮੈਂ ਕਹਿਣਾ ਜ਼ਿੰਦਗੀ ਦੇ ਵਿੱਚ ਯਾਦ ਕਰੋਗੇ ਵੀ ਗੋਇਲ ਸਾਹਿਬ ਨੇ ਕੋਈ ਗੱਲ ਕਹੀ ਸੀ, ਔਰ ਮਹੀਨਾ 2 ਮਹੀਨੇ ਟਹਿਣਾ ਸਾਹਿਬ ਕਰਕੇ ਦੇਖ ਲਓ, ਤੁਹਾਡੇ ਦਿਲੋਂ ਨਿਕਲੂਗਾ thank you Goyal ਸਾਹਿਬ.
ਦੰਦ ਕਿਸੇ ਦੇ ਗਲ ਰਹੇ ਆ, ਦੰਦ ਕਿਸੇ ਦੇ ਕਾਲੇ ਪੈ ਗਏ ਆ, ਦੰਦ ਭੁਰਭੁਰੇ ਜੇ ਹੋ ਗਏ ਆ, ਉਹਦਾ ਫਿਰ ਹੱਲ ਕੀ ਆ?
ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ ਤਾਂ ਹਰ ਵਕਤ ਮਤਲਬ ਕਿ ਜਿਹੜਾ ਮੂੰਹ ਦੇ ਅੰਦਰ ਐ ਲੱਗਦਾ ਰਹਿੰਦਾ ਵੀ ਚਿਪ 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 ਹੁੰਦੀ ਰਹਿੰਦੀ ਹੈ, ਮਤਲਬ ਦੰਦਾਂ ਦੇ ਵਿੱਚ, ਔਰ ਖਾਜ ਹੁੰਦੀ ਰਹਿੰਦੀ ਹੈ, ਉਹਦੇ ਵਾਸਤੇ ਟਹਿਣਾ ਸਾਹਿਬ ਅਸੀਂ ਬਣਾਇਆ ਦੰਤ ਗਜ ਕੇਸਰੀ, ਦੰਤ ਗਜ ਕੇਸਰੀ ਲੋਸ਼ਨ। ਉਹਦੀਆਂ 10 ਕੁ ਬੂੰਦਾਂ ਅਸੀਂ ਉਹਨੂੰ ਕਹਿੰਦੇ ਹਾਂ ਮੂੰਹ 'ਚ ਪਾ ਤੇ ਗਰਮ ਪਾਣੀ ਪਾ ਕੇ ਪੁਲਿੰਗ ਕਰ। ਜਿਹੜੀ ਮੈਂ ਹੁਣੀ ਦੱਸੀ ਹੈ ਲੌਂਗ ਦੀ ਤੇ ਨਮਕ ਦੀ, ਉਹ ਉਹਨਾਂ ਲੋਕਾਂ ਨੂੰ ਦੱਸੀ ਹੈ ਜਿਹੜੇ ਮੇਰੇ ਤੱਕ ਪਹੁੰਚ ਨਹੀਂ ਕਰ ਸਕਦੇ, ਘੱਟੋ ਘੱਟ ਸੇਫ ਤਾਂ ਰਹਿਣਗੇ। ਪਰ ਜੇ ਤੁਸੀਂ ਸੱਚਮੁੱਚ ਬਚਣਾ ਚਾਹੁੰਦੇ ਹੋ ਤਾਂ ਉਹ ਜਿਹੜੀ ਚੀਜ਼ ਬਣਾਈ ਹੈ ਸਾਡੇ ਵੈਦ ਜੀ ਨੇ, ਉਹ ਗ੍ਰੰਥ ਦਾ ਯੋਗ ਆ। ਉਹ ਕੋਈ ਐ ਨਹੀਂ ਹੈ ਕਿ ਐਵੇਂ ਚੱਕੀ ਕਿਸ ਤੋਂ ਮੰਜਣ ਫੜਿਆ ਤੇ ਟਿੱਕੀ ਘੋਲ ਕੇ ਦੇਤੀ। ਗ੍ਰੰਥਿਕ ਯੋਗ ਆ ਔਰ ਬਹੁਤ ਗੁੱਡ ਚੀਜ਼ ਆ। ਔਰ ਉਹਨੂੰ ਜੇ ਤੁਸੀਂ ਹਫ਼ਤੇ 'ਚ 2 ਵਾਰ ਵੀ ਕਰ ਲਓ, ਬਾਕੀ ਚਾਹੇ ਆਪਦਾ ਜਿਹੜਾ ਮਰਜ਼ੀ ਕਰੀ ਜਾਓ, ਤਾਂ ਵੀ ਤੁਹਾਡੇ ਦੰਦਾਂ ਨੂੰ ਹਿੱਲਣ ਨਹੀਂ ਦਿੰਦਾ।
ਪਰ ਜਿਹੜੇ ਦੰਦਾਂ ਦੇ ਨਾਲ ਬੀਅਰ ਦੀਆਂ ਬੋਤਲਾਂ ਦੇ ਢੱਕਣ ਪੱਟਦੇ ਆ, ਉਹਨਾਂ ਬਾਰੇ ਕੀ ਵਿਚਾਰ?
ਹਾਂ ਹਾਂ, ਉਹ ਆਪਦੇ ਆਪ ਨੂੰ ਦੇਖੋ, ਮੈਂ ਕਹਿੰਦਾ ਇਹ ਗਲਤੀ ਕਰਨੀ ਹੋਣੀ ਚਾਹੀਦੀ, ਕੁਛ ਨਹੀਂ ਫਰਕ ਪੈਂਦਾ ਜੀ। ਜੇ ਹੁਣ ਤੁਸੀਂ ਕਹੋ ਵੀ ਮੈਂ ਢੱਕਣ, ਜੇ 2 ਮਿੰਟ ਕਿਸੇ ਤੋਂ ਚਾਬੀ ਲੈ ਕੇ ਖੋਲ ਲਓਗੇ ਤਾਂ ਕਿੱਡੀ ਕੁ ਗੱਲ ਆ। ਕਦੇ ਡੈਂਟਿਸਟ ਕੋਲੇ ਜਾ ਕੇ ਦੇਖ ਲਓ ਤੁਹਾਨੂੰ ਕਿੰਨੇ ਦਾ ਜਬਾੜਾ ਦਿੰਦਾ, ਇਹਦਾ ਮੁੱਲ ਦੇਖੋ ਨਾ ਕਿੱਥੇ ਪੈਂਦਾ।
ਸੱਚ ਆ।
ਫਿਰ ਉਹ ਪਤਾ ਨਹੀਂ ਕਾਹਦਾ ਕਾਹਦਾ ਬਣਿਆ ਨਹੀਂ ਪਤਾ, ਕੁੱਤੇ ਬਿੱਲੇ ਦੀਆਂ ਹੱਡੀਆਂ ਕਾਹਦੀਆਂ, ਫਿਰ ਉਹ ਤੁਹਾਨੂੰ ਲਾਉਣੇ ਹੀ ਪੈਣਗੇ, ਹੈ ਨਾ।
ਹਾਂ, ਦੰਦ ਖਰਾਬ ਹੀ ਨਾ ਹੋਣ, ਦੰਦ ਭੁਰਨ ਹੀ ਨਾ, ਦੰਦ ਕਾਲੇ ਹੀ ਨਾ ਪੈਣ, ਕੀੜਾ ਲੱਗੇ ਹੀ ਨਾ, ਜਾੜ ਨਿਕਲੇ ਹੀ ਨਾ, ਤੇ ਫਿਰ ਉਹਦੇ ਲਈ ਘਰੇਲੂ ਓੜ ਪੋੜ ਕੀ ਹੈ?
ਹਾਂ ਹੂੰ ਹੂੰ ਨਾਰਮਲ ਜੀ ਗੱਲ ਆ, ਕਿੱਕਰਾਂ ਲੱਗੀਆਂ ਹੋਈਆਂ ਨੇ, ਪਹਾੜੀ ਕਿੱਕਰ ਹੋਵੇ ਜਾਂ ਦੇਸੀ ਹੋਵੇ ਕੋਈ ਗੱਲ ਨਹੀਂ, ਉਹਦੇ ਤੁੱਕੇ ਆਮ ਲੱਗ ਜਾਂਦੇ ਆ, ਤੁੱਕੇ ਤੜਵਾ ਕੇ ਇਕੱਠੇ ਕਰ ਲਓ, ਇਕੱਠੇ ਕਰਕੇ ਉਹਨਾਂ ਨੂੰ ਆਪਣੇ ਬੈੱਡ ਥੱਲੇ ਸਿੱਟ ਦਿਓ ਜਾਂ ਛਾਂ 'ਚ ਕਿਤੇ ਸੁਕਾ ਲਓ। ਜਦੋਂ ਸੁੱਕ ਜਾਣ, ਨਹੀਂ ਤਾਂ ਇਹ ਪੰਸਾਰੀਆਂ ਤੋਂ ਮਿਲ ਜਾਂਦੇ ਆ, ਬੜੇ ਵਧੀਆ ਮਿਲ ਜਾਂਦੇ ਆ।
ਹੂੰ
ਔਰ ਉੱਥੇ ਜਾ ਕੇ ਬਸ ਇਹੀ ਦੇਖਣਾ ਵੀ ਉਹਨੂੰ ਕੀੜਾ ਨਾ ਲੱਗਿਆ ਹੋਵੇ, ਉਹ ਵਧੀਆ ਹੋਣ ਸੁੱਕੇ, ਤਾਂ ਉਹਨੂੰ ਤੁਸੀਂ ਸੁਕਾ ਕੇ ਉਹਦਾ ਸੁੱਕੇ ਤੁੱਕਿਆਂ ਦਾ ਕੁੱਟ-ਕੁੱਟ ਕੇ ਮਾੜਾ ਜਿਹਾ ਉਹਨੂੰ ਭੋਰ ਕੇ, ਜੇ ਜਾਂ ਅੱਜ ਕੱਲ੍ਹ ਮਾਮ ਜਿਸਤੇ ਤਾਂ ਹੈ ਨਹੀਂ, ਦੌੜੀ ਡੰਡਾ ਹੈ ਨਹੀਂ, ਵੀ ਐਂ ਕੱਪੜੇ ਜਿਹੇ 'ਚ ਬੰਨੋ ਤੇ ਉੱਤੋਂ ਬੇਲਣੇ ਨਾਲ ਕੁੱਟ ਦਿਓ, ਕੁੱਟ ਕੇ ਡੈਡ ਜਿਹੇ ਹੋ ਗਏ, ਉਹਨਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਿਓ।
ਹੂੰ
ਟਹਿਣਾ ਸਾਹਿਬ ਐਸਾ ਪਾਊਡਰ ਬਣਦਾ, ਉਹਦੇ ਵਿੱਚੋਂ ਪਾਊਡਰ ਫੜੋ ਤੇ ਦੰਦਾਂ ਦਾ ਮੰਜਨ ਬਹੁਤ ਜੀ ਦਾਤਣ ਨਾਲੋਂ ਵੱਧ ਸਵਾਦ।
ਅੱਛਾ।
ਹਾਂ, ਤੇ ਉਹਨੂੰ ਚਾਹੇ ਖਾ ਵੀ ਜਾਓ ਚਾਹੇ ਥੁੱਕ ਵੀ ਲਓ, ਕੋਈ ਟੈਨਸ਼ਨ ਨਹੀਂ।
Ajit WebTV ਦੇਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਹਫ਼ਤੇ ਦੀ ਤਰ੍ਹਾਂ ਹੀ ਵੈਦ ਸੁਭਾਸ਼ ਗੋਇਲ ਜੀ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹਾਂ। ਦੰਦਾਂ ਬਾਰੇ ਗੱਲਾਂ ਅਸੀਂ ਪਹਿਲਾਂ ਵੀ ਕਈ ਵਾਰ ਕੀਤੀਆਂ ਤੇ ਜੇ ਅਸੀਂ ਨਾ ਵੀ ਕਰੀਏ ਤਾਂ ਵੀ ਤੁਹਾਨੂੰ ਪਤਾ ਹੀ ਹੈ ਕਿ ਦੰਦ ਸੰਭਾਲ ਕੇ ਰੱਖਣਾ ਸਾਡੇ ਸੁਭਾਅ ਦੇ ਵਿੱਚ ਸ਼ਾਮਲ ਗੱਲ ਹੋਣੀ ਚਾਹੀਦੀ ਆ। ਪਰ ਅਸੀਂ ਕਦੇ ਸੋਚਿਆ ਹੀ ਨਹੀਂ, ਨਿਆਣੇ ਚਾਕਲੇਟਾਂ ਦਾ ਦਾਬੜਾ ਚਾੜ੍ਹੀ ਤੁਰੀ ਆਉਂਦੇ ਆ, ਅਸੀਂ ਜੋ ਚਿੱਤ ਕੀਤਾ ਉਵੇਂ ਕਰੀ ਜਾਂਦੇ ਆ। ਦੰਦਾਂ ਦੀ ਸੰਭਾਲ ਬਹੁਤ ਘੱਟ ਲੋਕ ਕਰਦੇ ਆ। ਪਿਛਲੇ ਦਿਨੀ ਮੈਂ ਦੇਖਿਆ ਇੱਕ ਬੰਦਾ ਸਾਡਾ ਜਾਣਕਾਰ, ਉਹ ਬੀਅਰ ਦੀ ਬੋਤਲ ਦਾ ਡੱਟ ਦੰਦਾਂ ਨਾਲ ਪੱਟੀ ਜਾਵੇ। ਮੈਂ ਹੈਰਾਨ, ਮੈਂ ਕਿਹਾ ਵੀ ਇਹ ਚੰਗੀ ਸਟੀਲ ਬਾਡੀ ਇਹਦੀ, ਵੀ ਇਹ ਕੀ ਲੱਛਣ ਕਰੀ ਜਾਂਦਾ। ਪਰ ਭਾਈ ਆਪਣੇ ਦੰਦ ਬਚਾ ਕੇ ਰੱਖੋ, ਇਲਾਜ ਵੀ ਮਹਿੰਗਾ ਤੇ ਬਿਨਾਂ ਦੰਦਾਂ ਤੋਂ ਸੋਹਣੇ ਵੀ ਨਹੀਂ ਲੱਗਦੇ। ਤੇ ਕੁਦਰਤੀ ਦੰਦ ਕੁਦਰਤੀ ਹੁੰਦੇ, ਬਾਅਦ ਚ ਕਹਿੰਦੇ ਕੈਪਿੰਗ ਕਰਾ ਲਈ, ਫਲਾਣੀ ਕਰਾ ਲਈ, ਪਰ ਆਪਣੇ ਦੰਦ ਬਚਾ ਕੇ ਰੱਖੋ ਜਿੰਨਾ ਵੀ ਸੰਭਵ ਹੋਵੇ। ਅੱਜ ਇਸੇ ਵਿਸ਼ੇ ਦੇ ਉੱਤੇ ਗੋਇਲ ਸਾਹਿਬ ਨਾਲ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਹਿਣਾ ਸਾਹਿਬ, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਸਵਾਗਤ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਦੇ ਵਿੱਚੋਂ, ਜ਼ਿੰਦਾਬਾਦ ਹੋ, ਠੰਡ ਤੋਂ ਬਚੇ ਹੋ?
ਬਾਬੇ ਦੀ ਫੁੱਲ ਕਿਰਪਾ ਜੀ, ਜਿੰਦਾਬਾਦ। ਕਮਾਲ ਕੀਤੀ ਪਈ ਹੈ।
ਐਤਕੀ ਵੈਸੇ ਓਨੀ ਆਈ ਵੀ ਨਹੀਂ
ਨਾ, ਐਤਕੀ ਠੰਡ ਜਾਂਦੇ ਜਾਂਦੇ ਰੱਬ ਨੇ ਦਿਖਾਈ ਥੋੜ੍ਹੀ ਜੀ।
ਹਾਂ
ਤੁਸੀਂ ਤਾਂ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀ ਵੀ ਧੁੰਦਾਂ ਪੈਣਗੀਆਂ, ਪਰ ਅਸੀਂ ਕਿਹਾ ਵੀ ਟਹਿਣਾ ਸਾਹਿਬ ਨੇ ਝੂਠ ਹੀ ਬੋਲਦਾ, ਧੁੰਦ ਤਾਂ ਪਈ ਨਹੀਂ। ਉਹ ਕਮਾਲ ਹੀ ਹੋ ਗਈ। ਜਦ ਪਿਛਲੀ ਵਾਰ ਅਸੀਂ Punjab ਦੇ ਟੂਰ 'ਤੇ ਆਏ ਤਾਂ ਜਦੋਂ ਸਵੇਰੇ ਸੁੱਤੇ ਉੱਠੇ ਬਾਹਰ ਦਿਖੇ ਕੁਛ ਨਾ, ਤੇ ਬਈ ਕਮਾਲ ਹੋ ਗਈ। ਮੈਂ ਕਿਹਾ ਵੀ ਆਹ ਟਹਿਣਾ ਸਾਹਿਬ ਦੀ ਭਵਿੱਖਬਾਣੀ ਬੜੀ ਵਧੀਆ ਹੋਈ ਆ।
ਪਰ ਦੇਖੋ ਕੁਦਰਤ ਦਾ ਵਰਤਾਰਾ, ਜਿਸ ਤਰੀਕੇ ਦੇ ਨਾਲ ਮੌਸਮ ਬਦਲੇ ਆ, ਇਹ ਬੰਦਿਆਂ ਵਾਂਗੂ ਬਦਲੇ ਆ।
ਹੂੰ ਹੂੰ ਬੰਦਿਆਂ ਵਾਂਗੂ ਬਦਲੇ।
ਤੇ ਬੰਦੇ ਨੇ ਇੰਨੀ ਕੁ ਨਿਰਦਈਪੁਣਾ ਦਿਖਾਇਆ ਵੀ ਭਾਈ ਕੁਦਰਤ ਕਹਿੰਦੀ ਚੱਲ ਤੇਰੇ ਵਾਂਗੂ ਹੀ ਆ। ਹੁਣ ਰੁੱਤਾਂ ਵੀ ਖਿਸਕ ਗਈਆਂ। ਖੈਰ,
ਪੇੜ ਪੌਦੇ ਕੱਟੀ ਜਾਂਦੇ ਆ, ਲਾਉਂਦੇ ਹੈ ਨਹੀਂ।
ਸੱਚ ਆ,
ਹੁਣ ਇੱਕ ਬੰਦਾ ਜਦੋਂ ਦੁਨੀਆ 'ਚੋਂ ਮਰਦਾ, ਉਹ 5 ਪੇੜ ਲੈ ਕੇ ਮਰਦਾ। ਜੇ 5 ਪੇੜ ਜਲਦੇ ਨੇ ਤਾਂ ਨਾਲ ਜਲਦਾ।
ਸਹੀ ਆ,
ਉਹਨੂੰ ਆਪਦੇ ਮਰਨ ਤੋਂ ਪਹਿਲਾਂ ਇੰਨਾ ਕੁ ਤਾਂ ਸੋਚਣਾ ਚਾਹੀਦਾ ਵੀ 5 ਦੇ 50 ਪੇੜ ਲਾ ਦਿਆਂ।
ਬਿਲਕੁਲ ਸਹੀ।
ਕਿੱਡੀ ਕੁ ਗੱਲ ਆ ਵੀ ਜਦੋਂ ਦੁਨੀਆ 'ਚੋਂ ਜਾਣਾ ਹੀ ਆ ਤਾਂ 50 ਪੇੜ। ਹੁਣ ਅਸੀਂ ਪਿੱਛੇ ਜੇ ਮਕਾਨ ਬਣਾਇਆ, ਚਲੋ ਬਾਬੇ ਨੇ ਕਿਰਪਾ ਕੀਤੀ ਬਣਾਇਆ, ਉਹਦੇ ਵਿੱਚ ਨਾ ਜੀ ਜਦੋਂ ਲੱਕੜ ਲੱਗੀ, ਜਿਹੜੇ ਸਾਡੇ ਉੱਤੇ ਜੈਨ ਟਿੰਬਰ ਆ ਪੰਚਕੂਲੇ, ਬਹੁਤ ਵਧੀਆ ਵੱਡੀ ਫਰਮ ਆ, ਮੈਂ ਉਹਨਾਂ ਕੋਲੇ ਬੈਠਾ ਬੈਠਾ ਲਾਸਟ 'ਚ, ਬਜ਼ੁਰਗ ਨੇ ਬੜੇ ਸਿਆਣੇ ਉਹਨਾਂ ਦੇ ਅਤੇ ਮੁੰਡੇ ਵੀ ਵਧੀਆ ਨੇ, ਅਤੇ ਮੈਂ ਉਹਨਾਂ ਕੋਲ ਬੈਠੇ ਬੈਠੇ ਪੁੱਛਿਆ, ਮੈਂ ਕਿਹਾ ਜੈਨ ਸਾਹਿਬ ਵੀ ਇਹ ਲੱਕੜ ਜਿਹੜੀ ਲੱਗ ਗਈ ਮੇਰੀ ਕੋਠੀ ਨੂੰ ਤੁਸੀਂ ਲਾਈ ਆ, ਮੈਂ ਕਿਹਾ ਤੁਹਾਨੂੰ ਪੈਸੇ ਵੀ ਚਲੋ ਦਿੱਤੇ ਨੇ ਆਪਾਂ, ਵੀ ਇਹ ਕਿੰਨੇ ਕੁ ਪੇੜ ਇਹ 'ਚ ਚੱਲ ਗਏ ਹੋਣੇ ਆ, ਜੇ ਆਪਾਂ ਹਿਸਾਬ ਲਾਈਏ ਵੀ ਪੇੜ ਪ੍ਰਕਿਰਤੀ 'ਚੋਂ ਕਿੰਨੇ ਕੁ ਆਪਾਂ ਪੱਟ ਲਏ।
ਹੂੰ ਹੂੰ
ਉਹ ਕਹਿੰਦਾ ਵੀ ਘੱਟੋ ਘੱਟ ਗੋਇਲ ਸਾਹਿਬ ਤੁਹਾਡੇ 80-90 ਪੇੜ ਦੀ ਲੱਕੜ ਜਿਹੜੀ ਆ ਕੋਠੀ ਨੂੰ ਲੱਗ ਗਈ।
ਅੱਛਾ।
ਮੈਨੂੰ ਤਾਂ ਜੀ ਗਸੀ ਪੈਣ ਵਾਲੀ ਹੋ ਗਈ। ਦੇਖੋ ਆਪਣਾ ਆਪਣਾ ਖੁਸ਼ੀ ਹੁੰਦੀ ਆ, ਸਾਨੂੰ ਖੁਸ਼ੀ ਬਹੁਤ ਸੀ ਵੀ ਸਾਡਾ ਘਰ ਵਧੀਆ ਬਣਾਇਆ ਰੱਬ ਨੇ, ਪਰ ਜਦੋਂ ਉਹਨੇ ਦੱਸੀ ਵੀ ਇੰਨੀ ਲੱਕੜ ਲੱਗ ਗਈ, ਮੈਂ ਕਿਹਾ ਵੀ 80 ਪੇੜ ਤਾਂ ਮੈਂ ਇਕੱਲੇ ਨੇ ਉਜਾੜ ਤੇ, ਜਿਹੜੀਆਂ ਇੰਨੀਆਂ ਕੋਠੀਆਂ ਬਣੀਆਂ ਪਈਆਂ ਨੇ, ਪੇੜ ਤਾਂ ਇੰਨਾ ਲੱਗਦਾ।
ਹੂੰ
ਅਤੇ ਮੈਂ ਤਾਂ ਟਹਿਣਾ ਸਾਹਿਬ ਉਹ ਤੋਂ ਬਾਅਦ ਸਹੁੰ ਖਾ ਲਈ, ਮੈਂ ਗੱਡੀ 'ਚ ਬੀਜ ਵੀ ਰੱਖੇ ਹੋਏ ਨੇ, ਜਿੱਧਰ ਨੂੰ ਜਾਣਾ ਬੀਜ ਗੇਰ ਦੇਣੇ ਆ, ਕਿਸੇ ਕਿਸੇ ਚੀਜ਼ ਦੇ ਵੀ, ਚੱਲ ਇੱਧਰ ਨੂੰ ਸਿੱਟ ਦਿਓ, ਨਿੰਮ ਦੇ ਬੀਜ ਸਿੱਟ ਦਿਓ, ਫਲਾਣੇ ਬੀਜ ਸਿੱਟ ਦਿਓ, ਜਾਮਣਾਂ ਦੇ ਬੀਜ ਸਿੱਟ ਦਿਓ, ਉੱਗਦੇ ਨੇ, ਵੀ ਕੁਛ ਤਾਂ ਬਣੂਗਾ।
ਕੋਈ ਤਾਂ ਹੋਊਗਾ,
ਤੇ ਲੇਕਿਨ ਮੈਂ ਫਿਰ ਆਪਦੇ ਹੱਥੀਂ ਨਾ ਜੀ ਪੇੜ ਲਾਏ। ਮੈਂ ਘੱਟੋ ਘੱਟ ਵੀ ਜਿਹੜੀ ਸਾਡੀ ਆਪਣੇ ਚੰਡੀਗੜ੍ਹ ਤੋਂ ਅੰਬਾਲੇ ਵਾਲੀ ਰੋਡ ਹੈ, ਉਹ ਰੋਡ 'ਤੇ ਮੈਂ ਜਾਂਦਾ ਅਕਸਰ, ਅਤੇ ਉਸ ਰੋਡ 'ਤੇ ਨਾ ਜੀ ਫਿਰ ਅਸੀਂ ਪੇੜ ਲਾਉਣੇ ਸ਼ੁਰੂ ਕਰਤੇ। ਔਰ ਅੱਜ ਬਾਬਾ ਜੀ ਦੀ ਕਿਰਪਾ ਵੀ ਜਦੋਂ ਮੈਂ ਉਸ ਰੋਡ ਤੋਂ ਜਾਂਦਾ, ਪੇੜ ਬੜੇ ਬੜੇ ਹੋ ਗਏ, ਮੈਨੂੰ ਐਂ ਲੱਗਦਾ ਮੇਰਾ ਪਰਿਵਾਰ ਖੜ੍ਹਾ ਹੈ। ਹੈਂ ਜੀ, ਪੇੜਾਂ ਦੇ ਵਿੱਚੋਂ ਵੀ ਤੁਹਾਨੂੰ ਆਪਦੀ ਫੀਲਿੰਗ ਆਉਂਦੀ ਹੈ। ਅੱਜ ਜਿਹੜੀ ਟੋਪਿਕ ਸੀ ਆਪਣਾ, ਮੈਨੂੰ ਤਾਂ ਪਤਾ ਨਹੀਂ ਕਿਹੜੇ 'ਤੇ ਗੱਲ ਕਰਨੀ ਸੀ, ਪਰ ਪੇੜਾਂ 'ਤੇ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਜੇ ਅਸੀਂ ਪਰਿਆਵਰਨ ਨੂੰ ਬਚਾਵਾਂਗੇ ਤਾਂ ਅਸੀਂ ਆਉਣ ਵਾਲਾ ਵਾਤਾਵਰਨ ਬਚਾ ਲਾਂਗੇ, ਤਾਂ ਹੀ ਅਸੀਂ ਆਪਣੇ ਬੱਚਿਆਂ ਨੂੰ ਕੁਝ ਚੰਗਾ ਦੇ ਕੇ ਜਾਵਾਂਗੇ। ਸਾਡੇ ਬਜ਼ੁਰਗਾਂ ਨੇ ਸਾਡੇ ਲਈ ਬਹੁਤ ਕੁਝ ਦਿੱਤਾ ਸੀ ਔਰ ਅਸੀਂ ਆਪਣੇ ਬੱਚਿਆਂ ਨੂੰ ਕੁਝ ਛੱਡਿਆ ਹੀ ਨਹੀਂ।
ਹਾਂ, ਸੱਚ ਆ। ਪਰ ਡਾਕਟਰ ਸਾਹਿਬ, ਜਿਵੇਂ ਮੈਂ ਮੁੱਢ ਦੇ ਵਿੱਚ ਗੱਲ ਕਹੀ ਹੈ, ਦੰਦਾਂ ਬਿਨਾਂ ਮਨੁੱਖ ਦਾ ਸਰਦਾ ਨਹੀਂ। ਵੈਸੇ ਤਾਂ ਹਰ ਅੰਗ ਦੀ ਆਪੋ ਆਪਣੀ ਅਹਿਮੀਅਤ ਆ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਇੱਕ ਕੰਨ ਤਾਂ ਬੇਕਾਰ ਹੀ ਆ, ਲੋੜ ਨਹੀਂ ਇਹਦੀ, ਨਾਸ ਇੱਕ ਹੀ ਖੁੱਲੀ ਹੁੰਦੀ ਠੀਕ ਸੀ, ਇੱਕ ਤੋਂ ਕੀ ਕਰਾਉਣਾ।
ਹਾਂ ਹਾਂ ਹਾਂ
ਜਦੋਂ ਬੰਦ ਹੋ ਜਾਂਦੀ ਫਿਰ ਪਤਾ ਲੱਗਦਾ ਵੀ ਦੂਜੀ ਤੋਂ ਕੀ ਕਰਾਉਣਾ ਸੀ।
ਜਦੋਂ ਇੱਕ ਅੱਖ ਬੰਦ ਹੋ ਜਾਂਦੀ ਹੈ, ਲੋਕ ਕੀ ਕਹਿਣ ਲੱਗ ਜਾਂਦੇ ਆ।
ਸਹੀ ਗੱਲ ਆ। ਪਰ ਦੰਦਾਂ ਦੀਆਂ ਸਮੱਸਿਆਵਾਂ ਬਹੁਤ ਵਧੀਆਂ।
ਬਹੁਤ ਜ਼ਿਆਦਾ।
ਨਿੱਕੇ ਨਿੱਕੇ ਨਿਆਣੇ ਦੇਖਦੇ ਆ, ਉਹਨਾਂ ਦੇ ਵੀ ਦੰਦ ਖਰਾਬ ਹੋਏ ਪਏ ਆ, ਸਿਆਣਿਆਂ ਦੇ ਵੀ ਹੋਏ ਪਏ ਆ। ਸਾਡੇ ਬਜ਼ੁਰਗਾਂ ਦੇ ਇੰਨੇ ਪਹਿਲਾਂ ਹੁੰਦੇ ਨਹੀਂ ਸੀ।
ਬਿਲਕੁਲ।
ਹੁਣ ਕਾਰਨ ਕੀ ਆ?
ਕਾਰਨ ਅਸੀਂ ਲੋਕ ਨਾ ਧਿਆਨ ਨਹੀਂ ਦਿੰਦੇ। ਜਿਵੇਂ ਗੁਰਦਾਸ ਮਾਨ ਨੇ ਕਿਹਾ ਇੱਕ ਵਾਰੀ, ਬੜੀ ਵਧੀਆ ਗੱਲ ਉਹਨਾਂ ਨੇ ਕਹੀ ਮਾਨ ਸਾਹਿਬ ਨੇ, ਵੀ ਦੰਦ ਗਏ ਤਾਂ ਖਾਣ ਗਿਆ, ਅੱਖਾਂ ਗਈਆਂ ਜਹਾਨ ਗਿਆ, ਕੋਈ ਫਰਕ ਨਹੀਂ ਪੈਂਦਾ ਜੇ ਮਰ ਜਾਣਾ ਮਾਣ ਗਿਆ। ਦੇਖੋ ਕਿੱਡੀ ਗੱਲ ਉਹਨਾਂ ਨੇ ਆਪਦਾ ਮੈਸੇਜ ਦਿੱਤਾ ਹੈ ਨਾ, ਕਿ ਦੰਦ ਗਏ ਤਾਂ ਖਾਣ ਹੀ ਗਿਆ, ਤੁਹਾਡਾ ਖਾਣ ਪੀਣ ਹੀ ਖਤਮ ਹੋ ਗਿਆ, ਦੰਦਾਂ ਤੋਂ ਬਿਨਾਂ ਕੀ ਖਾ ਲੋਗੇ। ਇਹਨਾਂ ਨੂੰ ਬਚਾ ਕੇ ਰੱਖਣਾ ਜਿਹੜਾ ਹੈਗਾ ਉਹ ਬਹੁਤ ਇੰਪੋਰਟੈਂਟ ਆ। ਹੁਣ ਜਿਵੇਂ ਤੁਸੀਂ ਚਾਕਲੇਟ ਦੀ ਗੱਲ ਕਰਦੇ ਹੋ ਟਹਿਣਾ ਸਾਹਿਬ, ਜੇ ਸਾਡੀ ਗੱਲ ਕਰੋ, ਮੇਰੇ ਵਰਗੇ ਬੰਦਿਆਂ ਦੀ ਗੱਲ ਕਰੋ, ਜਿਹੜੇ ਮੇਰੀ ਉਮਰ ਦੇ ਬੰਦੇ ਆ, ਜਿਹੜੇ ਮਤਲਬ ਕਿ 65 ਮਾਡਲ ਕਹਿ ਲਓ, 68 ਮਾਡਲ ਕਹਿ ਲਓ, 70 ਮਾਡਲ ਤੱਕ ਵੀ ਜਿਹੜੇ ਬੰਦੇ ਆ, ਉਹ ਉਹਨਾਂ ਦੇ ਦੰਦ ਦੁੰਦ ਠੀਕ ਆ।
ਹਾਂ,
ਕਿਉਂ? ਉਦੋਂ ਅਸੀਂ ਦਾਤਣ ਕਰਦੇ ਸੀ, ਉਦੋਂ ਦਾਤਣ ਲੱਭਦੀ ਸੀ, ਨਿੰਮ ਦੀ, ਕਿੱਕਰ ਦੀ।
ਨਿੰਮ ਦੀ।
ਉਦੋਂ ਜੇ ਅਸੀਂ ਲੁਧਿਆਣੇ ਕਦੇ ਘੰਟਾ ਘਰ ਚੌਂਕ 'ਚ ਜਾਣਾ ਤਾਂ ਦਾਤਣਾਂ ਦਾ ਬੰਡਲ 2 ਰੁਪਏ ਦਾ ਮਿਲਣਾ, ਉਹ ਲੈ ਕੇ ਜਾਣਾ। ਉਹ 30 ਦਾਤਣਾਂ ਦਾ ਬੰਡਲ ਹੁੰਦਾ ਸੀ 2 ਰੁਪਏ ਦਾ, 30 ਦਿਨ ਚੱਲਦਾ ਸੀ। ਦਾਤਣ ਰਾਤ ਨੂੰ ਪਾਣੀ 'ਚ ਭਿਉਂ ਦੇਣੀ, ਸਵੇਰੇ ਚੱਬ ਚੱਬ ਕੇ ਕਰਨੀ। ਅਤੇ ਉਦੋਂ ਸਮਾਂ ਸੀ ਇਹ। ਹੁਣ ਕੀ ਹੋ ਗਿਆ, ਹੁਣ ਬੱਚੇ ਨੂੰ ਪਹਿਲਾਂ ਹੀ ਬਰੱਸ਼ ਪਿਆ, ਉਹ ਸਵੇਰੇ ਜਿਉਂ ਲੱਗਦਾ ਰਗੜਨ ਉਹਦੇ ਵਿੱਚ। ਹੁਣ ਉਹ ਜਿਹੜਾ ਪੇਸਟ ਆ, ਮੈਂ ਨਹੀਂ ਕਹਿੰਦਾ ਸਾਰੀਆਂ ਕੰਪਨੀਆਂ ਵਧੀਆ ਨੇ, ਸਭ ਬਾਬੇ ਦੀ ਕਿਰਪਾ ਸਭ ਦੇ ਉੱਤੇ, ਜਿਹਦਾ ਕੰਮ ਚੱਲਦਾ ਸਮਝੋ ਉਹਦੇ 'ਤੇ ਮਾਂ ਲਕਸ਼ਮੀ ਦੀ ਵੀ ਉੱਤੇ ਗੁਰੂ ਦੀ ਵੀ ਕਿਰਪਾ, ਤਾਂ ਹੀ ਉਹਦਾ ਕੰਮ ਚੱਲਦਾ। ਉਹ ਮਾੜਾ ਬਣਾਵੇ ਚੰਗਾ ਬਣਾਵੇ, ਕੋਈ ਨਾ ਕੋਈ ਨਿਗਾਹ। ਲੇਕਿਨ ਜਿਹੜੇ ਪੇਸਟ ਆ ਉਹ ਸਭ ਤੋਂ ਪਹਿਲਾਂ ਤੁਸੀਂ ਜੋ ਕਰਦੇ ਹੋ ਕਰੋ। ਜੇ ਤੁਸੀਂ ਦੰਦਾਂ ਨੂੰ ਸਹੀ ਮਾਇਨਿਆਂ 'ਚ ਬਚਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਮੇਰੀ ਰਿਕੁਐਸਟ ਆ, ਜੇ ਤੁਸੀਂ ਆਪਣੇ ਬੱਚਿਆਂ ਲਈ ਸੱਚਮੁੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਤੇਲ ਸਰ੍ਹੋਂ ਦਾ ਤਲੀ ਤੇ ਪਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਸੈਂਧਾ ਨਮਕ ਪਾ ਕੇ, ਸੈਂਧਾ ਨਮਕ ਕਿਹਾ, ਹੁਣ ਇਹ ਨਾ ਸੋਚੋ ਵੀ ਚਿੱਟਾ ਹੀ ਲੂਣ ਪਿਆ ਚਿੱਟਾ ਹੀ ਪਾ ਲਓ, ਨਾ, ਪਾਉਣਾ ਫਿਰ ਸੈਂਧਾ ਹੀ ਆ, ਕਿਉਂਕਿ ਇਹ ਜੋ ਗ੍ਰੰਥਾਂ ਦਾ ਯੋਗ ਆ ਆਪਾਂ ਨੂੰ ਉਵੇਂ ਚੱਲਣਾ ਪਊਗਾ ਜੇ ਸਹੀ ਚੱਲਣਾ। ਤਾਂ ਉਹਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾਓ, ਸਰ੍ਹੋਂ ਦੇ ਤੇਲ 'ਚ ਚੁਟਕੀ ਭਰ ਸੈਂਧਾ ਨਮਕ ਪਾ ਕੇ ਉਹਨੂੰ ਮਿਕਸ ਕਰਕੇ ਜਵਾਕ ਨੂੰ ਕਹੋ ਵੀ ਇਹ ਚੰਗੀ ਤਰ੍ਹਾਂ ਉਂਗਲੀ ਨਾਲ ਕਰ। ਜੇ ਤੁਸੀਂ ਉਹਨੂੰ ਕਹਿਤਾ ਬਰੱਸ਼ ਨਾਲ ਕਰ ਫਿਰ ਵੀ ਕੋਈ ਫਾਇਦਾ ਨਹੀਂ। ਇਹ ਉਂਗਲੀ ਨਾਲ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਮੰਜਣ ਕਰ ਰਹੇ ਹਾਂ, ਅਸੀਂ ਆਪਣੇ ਮਸੂੜਿਆਂ ਦੀ, ਆਪਣੇ ਦੰਦਾਂ ਦੀ ਮਾਲਿਸ਼ ਕਰ ਰਹੇ ਹਾਂ। ਉਹ ਜਿਹੜਾ ਤੇਲ ਆ ਉਹ ਜਦੋਂ ਤੁਹਾਡੇ ਦੰਦਾਂ ਨੂੰ ਲੱਗਦਾ, ਤੁਸੀਂ ਕੀ ਸਮਝਦੇ ਹੋ ਵੀ ਤੇਲ ਦੀ ਕੋਈ ਅਹਿਮੀਅਤ ਨਹੀਂ ਹੈ? ਬਹੁਤ ਬੜੀ ਅਹਿਮੀਅਤ ਹੈ। ਉਹਨੂੰ ਤੇਲ ਨੂੰ ਚੰਗੀ ਤਰ੍ਹਾਂ ਜਦੋਂ ਮਸਾਜ ਕਰਦੇ ਹੋ, ਥੁੱਕਦੇ ਵੀ ਹੋ, ਸਭ ਕੁਛ ਹੈ। ਉਹ ਤੋਂ ਬਾਅਦ ਜਿਹੜੀ ਤੁਸੀਂ ਪੁਲਿੰਗ ਲੈਣੀ ਆ, ਮੂੰਹ ਦੇ ਵਿੱਚ ਲੌਂਗ ਦਾ ਤੇਲ ਪਾਓ 2 ਬੂੰਦਾਂ, ਉਹ ਤੋਂ ਬਾਅਦ ਇੱਕ ਘੁੱਟ ਭਰੋ ਪਾਣੀ ਦੀ ਗਰਮ ਕੋਸਾ ਕੋਸਾ, ਉਹਦੀਆਂ ਬਣਾਓ ਐਂ ਕੁਰਲੀਆਂ,
ਹੂੰ ਹੂੰ ਹੂੰ
ਐਂ ਕਰਕੇ ਥੁੱਕ ਦਿਓ। ਤੁਸੀਂ ਮੈਂ ਕਹਿਣਾ ਜ਼ਿੰਦਗੀ ਦੇ ਵਿੱਚ ਯਾਦ ਕਰੋਗੇ ਵੀ ਗੋਇਲ ਸਾਹਿਬ ਨੇ ਕੋਈ ਗੱਲ ਕਹੀ ਸੀ, ਔਰ ਮਹੀਨਾ 2 ਮਹੀਨੇ ਟਹਿਣਾ ਸਾਹਿਬ ਕਰਕੇ ਦੇਖ ਲਓ, ਤੁਹਾਡੇ ਦਿਲੋਂ ਨਿਕਲੂਗਾ thank you Goyal ਸਾਹਿਬ, ਕਮਾਲ ਹੋ ਗਿਆ ਜੀ।
ਬਹੁਤ ਖੂਬ, ਬਹੁਤ ਖੂਬ। ਤੇ ਵੈਸੇ ਇਹ ਨਾ ਜਿਹੜਾ thank you ਦਾ ਕਮਾਲ ਆ ਤੁਹਾਡਾ, thank you ਤੇ ਲਵ you, ਇਹ ਤੁਹਾਡੇ ਕੋਲ ਦੋ ਚੀਜ਼ਾਂ ਮੇਰੇ ਵੀ ਦਿਮਾਗ 'ਚ ਵਸੀਆਂ ਪਈਆਂ ਵੀ ਇੱਕ ਤਾਂ ਲਵ you ਕਿਵੇਂ ਅਖਵਾਉਣਾ ਲੋਕਾਂ ਤੋਂ ਤੇ ਇੱਕ thank you ਕਿਵੇਂ ਅਖਵਾਉਣਾ।
<laughs> ਹਾਂ ਹਾਂ, ਜ਼ਰੂਰੀ ਨੇ। <laughs> ਮੈਂ ਕੱਲ੍ਹ ਰਾਤ ਵਿਆਹ 'ਚ ਸੀ ਇੱਕ 'ਚ, ਉੱਥੇ ਸਾਰੇ NRI ਸੀ, ਉਹ ਮੈਨੂੰ ਮਿਲ ਮਿਲ ਕੇ ਜੱਫੀ ਪਾ ਕੇ ਨਾ ਮੇਰੇ ਕੰਨ 'ਚ ਕਹਿਣ thank you Goyal ਸਾਹਿਬ। ਮੈਂ ਕਿਹਾ ਕਿਉਂ, ਤੁਸੀਂ ਤਾਂ ਕੋਈ ਲਿਆ ਵੀ ਨਹੀਂ ਮੇਰੇ ਤੋਂ। ਕਹਿੰਦੇ ਜੋ ਤੁਸੀਂ ਸਾਨੂੰ ਦੇ ਤਾ ਨਾ ਜੀ।
ਹਾਂ
ਮੈਂ ਕਿਹਾ ਮੈਂ ਕੀ ਦਿੱਤਾ? ਕਹਿੰਦੇ ਤੁਸੀਂ ਸਾਨੂੰ ਜੀਰਾ, ਅਜਵਾਇਣ, ਸੌਂਫ ਖਾਣ ਦਾ ਤਰੀਕਾ ਦੱਸਿਆ ਸਾਨੂੰ, ਤੁਸੀਂ ਕਹਿੰਦੇ ਇੱਕ ਉਹ ਕੀ ਸੀਗਾ ਥਾਇਰਾਇਡ ਦਾ ਟਰੀਟਮੈਂਟ ਸਰ, ਜਿਹਦੇ 'ਚ ਮੈਂ ਉਹਨਾਂ ਨੂੰ ਦੱਸਿਆ ਸੀਗਾ ਕਿ ਸੁੰਢ, ਕਾਲੀ ਮਿਰਚ ਅਤੇ ਇੱਕ ਉਹ ਆਪਣਾ ਮੱਘ ਪੀਪਲ ਮਘਾਂ, ਇਹਦਾ ਤਿੰਨਾਂ ਦਾ ਪਾਊਡਰ ਬਣਾ ਕੇ ਜੇ ਬੰਦਾ ਚੁਟਕੀ ਚੁਟਕੀ ਖਾਂਦਾ ਰਹੇ, ਉਹਦੇ ਨਾਲ ਕਦੇ ਵੀ ਗਲਾ ਖਰਾਬ ਨਹੀਂ ਹੁੰਦਾ। ਔਰ ਕਦੇ ਵੀ ਥਾਇਰਾਇਡ ਦੀ ਗੋਲੀ ਜਿਹੜੀ ਤੁਹਾਨੂੰ ਲੱਗ ਗਈ ਹੋਈ ਆ, ਕਦੇ 100 mg ਕਦੇ 150 mg, ਉਹਦੀ 20-25 ਮਿਲੀਗ੍ਰਾਮ ਹੀ ਰਹੂਗੀ, ਵੱਧਦੀ ਨਹੀਂ।
ਹੂੰ
ਤਾਂ ਉਹ ਲੋਕਾਂ ਨੇ ਬੜਾ ਇਹ ਫਿਰ thank you ਸੁਣ ਕੇ ਮਜ਼ਾ ਵੀ ਆਉਂਦਾ ਜੀ।
ਬਹੁਤ ਖੂਬ।
ਹਾਂ
ਪਰ ਜਿਹੜੀ ਤੁਹਾਡੀ ਕੰਪਨੀ ਆ ਉਹਦੇ ਕੋਲੇ ਦੰਦਾਂ ਦਾ ਇਲਾਜ ਕੀ ਆ? ਮੰਨ ਲਓ ਦੰਦ ਕਿਸੇ ਦੇ ਗਲ ਗਏ, ਦੰਦ ਕਿਸੇ ਦੇ ਗਲ ਰਹੇ ਆ, ਦੰਦ ਕਿਸੇ ਦੇ ਕਾਲੇ ਪੈ ਗਏ ਆ, ਦੰਦ ਭੁਰਭੁਰੇ ਜਿਹੇ ਹੋ ਗਏ ਆ, ਉਹਦਾ ਫਿਰ ਹੱਲ ਕੀ ਆ?
ਬਹੁਤ। ਹਾਂ, ਅਸੀਂ ਗ੍ਰੰਥ ਯੋਗ ਤੋਂ ਬਾਹਰ ਨਹੀਂ ਜਾਂਦੇ ਜੀ।
ਹੂੰ
ਮੇਰੇ ਕੋਲੇ ਗ੍ਰੰਥ ਦਾ ਹੀ ਯੋਗ ਹੁੰਦਾ। ਜਿਵੇਂ ਅਸੀਂ ਉਹਦੇ 'ਚ ਇੱਕ ਦਿੱਤਾ ਦੰਤਗਜ ਕੇਸਰੀ ਮੰਜਨ, ਇੱਕ ਅਸੀਂ ਦਿੱਤਾ ਦੰਤਗਜ ਕੇਸਰੀ ਲੋਸ਼ਨ।
ਹੂੰ ਹੂੰ
ਉਹ ਜਿਹੜਾ ਮੰਜਨ ਆ ਉਹ ਵੀ ਉਂਗਲੀ ਨਾਲ ਕਰਨਾ, ਤੇ ਜੇ ਤੁਹਾਨੂੰ ਲੱਗਦਾ ਬਹੁਤਾ ਜ਼ਿਆਦਾ ਮਾਡਰਨ ਹੋ ਗਿਆ ਤਰੀਕਾ ਤਾਂ ਬਰੱਸ਼ ਲਓ, ਬਰੱਸ਼ ਵੀ ਬਹੁਤ ਸੌਫਟ ਲੈਣਾ, ਹਾਰਡ ਨਹੀਂ ਲੈਣਾ ਕਦੇ ਵੀ ਦੰਦਾਂ ਦੇ ਉੱਤੇ, ਤੇ ਉਹਦੇ ਨਾਲ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਤੇ ਇੱਕੋ ਮੰਜਨ ਹੈ ਜੀ ਬਹੁਤ ਕਮਾਲ ਦਾ, ਜਿਨ੍ਹਾਂ ਦੇ ਮੂੰਹ 'ਚੋਂ ਦੁਰਗੰਧ ਆਉਂਦੀ ਆ, ਬਦਬੂ ਆਉਂਦੀ ਆ, ਮਸੂੜਿਆਂ 'ਚੋਂ ਖੂਨ ਨਿਕਲਦਾ, ਪਾਇਰੀਆ ਦੰਦਾਂ ਦੇ ਵਿੱਚ, ਹੋਰ ਬਹੁਤ ਸਾਰੀਆਂ ਪ੍ਰੋਬਲਮ ਨੇ ਉਹਦੇ ਵਾਸਤੇ। ਫਿਰ ਅੱਛਾ, ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ ਤਾਂ <clears throat> ਹਰ ਵਕਤ ਮਤਲਬ ਕਿ ਜਿਹੜਾ ਮੂੰਹ ਦੇ ਅੰਦਰ ਐਂ ਲੱਗਦਾ ਰਹਿੰਦਾ ਵੀ ਚਿਪ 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 ਹੁੰਦੀ ਰਹਿੰਦੀ ਹੈ, ਮਤਲਬ ਦੰਦਾਂ ਦੇ ਵਿੱਚ, ਔਰ ਖਾਜ ਹੁੰਦੀ ਰਹਿੰਦੀ ਹੈ, ਉਹਦੇ ਵਾਸਤੇ ਟਹਿਣਾ ਸਾਹਿਬ ਅਸੀਂ ਬਣਾਇਆ ਦੰਤ ਗਜ ਕੇਸਰੀ।
ਦੰਤਗਜ ਕੇਸਰੀ ਲੋਸ਼ਨ, ਉਹਦੀਆਂ 10 ਕੁ ਬੂੰਦਾਂ ਅਸੀਂ ਉਹਨੂੰ ਕਹਿੰਦੇ ਹਾਂ ਮੂੰਹ 'ਚ ਪਾ ਤੇ ਗਰਮ ਪਾਣੀ ਪਾ ਕੇ ਪੁਲਿੰਗ ਕਰ। ਜਿਹੜੀ ਮੈਂ ਹੁਣੀ ਦੱਸੀ ਹੈ ਲੌਂਗ ਦੀ ਤੇ ਨਮਕ ਦੀ, ਉਹ ਉਹਨਾਂ ਲੋਕਾਂ ਨੂੰ ਦੱਸੀ ਹੈ ਜਿਹੜੇ ਮੇਰੇ ਤੱਕ ਪਹੁੰਚ ਨਹੀਂ ਕਰ ਸਕਦੇ, ਘੱਟੋ ਘੱਟ ਸੇਫ ਤਾਂ ਰਹਿਣਗੇ। ਪਰ ਜੇ ਤੁਸੀਂ ਸੱਚਮੁੱਚ ਬਚਣਾ ਚਾਹੁੰਦੇ ਹੋ ਤਾਂ ਉਹ ਜਿਹੜੀ ਚੀਜ਼ ਬਣਾਈ ਹੈ ਸਾਡੇ ਵੈਦ ਜੀ ਨੇ, ਉਹ ਗ੍ਰੰਥ ਦਾ ਯੋਗ ਆ। ਉਹ ਕੋਈ ਐ ਨਹੀਂ ਹੈ ਕਿ ਐਵੇਂ ਚੱਕੀ ਕਿਸ ਤੋਂ ਮੰਜਣ ਫੜਿਆ ਤੇ ਟਿੱਕੀ ਘੋਲ ਕੇ ਦੇਤੀ।
ਹੂੰ
ਗ੍ਰੰਥਿਕ ਯੋਗ ਆ ਔਰ ਬਹੁਤ ਗੁੱਡ ਚੀਜ਼ ਆ। ਔਰ ਉਹਨੂੰ ਜੇ ਤੁਸੀਂ ਹਫ਼ਤੇ 'ਚ 2 ਵਾਰ ਵੀ ਕਰ ਲਓ, ਬਾਕੀ ਚਾਹੇ ਆਪਦਾ ਜਿਹੜਾ ਮਰਜ਼ੀ ਕਰੀ ਜਾਓ, ਤਾਂ ਵੀ ਤੁਹਾਡੇ ਦੰਦਾਂ ਨੂੰ ਹਿੱਲਣ ਨਹੀਂ ਦਿੰਦਾ। ਔਰ ਅੱਜ ਤੱਕ ਮੇਰੇ ਆਲੇ ਦੁਆਲੇ 50 ਕਿਲੋਮੀਟਰ ਦੇ ਏਰੀਏ 'ਚ ਕੋਈ ਡੈਂਟਿਸਟ ਇਹ ਨਹੀਂ ਕਹਿ ਸਕਦਾ ਗੋਇਲ ਸਾਹਿਬ ਕਦੇ ਆਪਣੇ ਦੰਦ ਦਿਖਾਉਣ ਆਏ ਸੀ ਮੈਨੂੰ ਵੀ ਦੰਦਾਂ ਨੂੰ ਕੋਈ ਪ੍ਰੋਬਲਮ ਆ ਰਹੀ ਆ।
ਹੂੰ
ਮਜਾਲ ਹੈ, ਮੈਨੂੰ ਸ਼ੁਰੂ ਤੋਂ ਮਤਲਬ ਮੈਨੂੰ 30 ਸਾਲ ਹੋ ਗਏ ਉਹੀ ਮੰਜਣ ਅਸੀਂ ਯੂਜ਼ ਕਰਦੇ ਹਾਂ, ਉਹੀ ਪੁਲਿੰਗ। ਤੇ ਠੀਕ ਆ, ਮੇਰੇ ਬੱਚੇ ਯੂਜ਼ ਕਰਦੇ ਆ ਦੂਜੇ ਮੰਜਣ, ਪਰ ਉਹਨਾਂ ਨੂੰ ਮੈਂ ਆਦਤ ਪਾਈ ਹੋਈ ਆ ਵੀ ਇਹ ਜ਼ਰੂਰ ਕਰਨਾ ਹਫ਼ਤੇ 'ਚ 2 ਵਾਰੀ। ਉਹ ਕਰਦੇ ਨੇ ਬੇਟੀਆਂ, ਔਰ ਉਹ ਵੀ ਮੰਨਦੇ ਨੇ ਭਾਣੇ ਨੂੰ ਵੀ ਕਮਾਲ ਦੀ ਗੱਲ ਹੈ ਵੀ ਇਹ ਵੀ ਚੀਜ਼ਾਂ ਕਿਉਂ ਉਹ ਜੇ ਅਸੀਂ ਨਾਲ ਨਾਲ ਲੈ ਕੇ ਚੱਲਾਂਗੇ ਨਾ ਜੀ, ਤਾਂ ਸਾਡੇ ਬੱਚਿਆਂ ਨੂੰ ਸਮਝ ਆਉਂਦੀ ਹੈ।
ਹਾਂ,
ਹੁਣ ਦੰਤਗਜ ਕੇਸਰੀ ਮੰਜਣ ਹੈ, ਦੰਤਗਜ ਕੇਸਰੀ ਲੋਸ਼ਨ ਹੈ। ਸਾਡੀ ਜਿਹੜੀ ਵੈਬਸਾਈਟ ਆ www.vaidwan.com 'ਤੇ ਜਾਓ ਤੁਸੀਂ, ਜਾ ਕੇ ਦੇਖੋ ਉਹਦੇ 'ਤੇ ਇਹਨਾਂ ਚੀਜ਼ਾਂ ਨੂੰ ਪੜ੍ਹੋ ਚੰਗੀ ਤਰ੍ਹਾਂ। ਇਹਦੇ ਬਾਰੇ ਮੈਂ ਬਹੁਤ ਖੋਲ੍ਹ ਕੇ ਵਿਆਖਿਆ ਕੀਤੀ ਹੋਈ ਆ, ਕਿਉਂਕਿ ਨਾ ਦੁਨੀਆ 'ਚ ਤੁਸੀਂ ਰਹਿਣਾ ਨਾ ਮੈਂ ਰਹਿਣਾ। ਪਿੱਛੇ ਤਾਂ ਸਮਝੋ ਤੁਸੀਂ ਜਿਹੜੇ ਬੱਚਿਆਂ ਨੇ ਆਪਣੇ ਪਨੀਰੀ ਨੇ ਆਉਣਾ, ਉਹਨਾਂ ਨੇ ਆਹ ਸਾਈਟਾਂ ਹੀ ਦੇਖਣੀਆਂ ਨੇ। ਹੁਣ ਆਉਣ ਵਾਲੇ ਟਾਈਮ 'ਚ ਆਈਂ ਕਿਆ ਕਰਨਗੇ, 2 ਭੇਜ ਦਿਓ, 3 ਭੇਜ ਦਿਓ, ਕਿਤੇ ਨਹੀਂ ਜਾਂਦੇ ਉਹ ਮੰਡੀਆਂ ਮੁੰਡੀਆਂ 'ਚ ਸਬਜ਼ੀ ਲੈਣ।
ਸੱਚ ਆ।
ਹੁਣ ਤੇ ਇਹ ਹਾਲ ਹੋਣ ਵਾਲਾ। ਤਾਂ ਮੈਂ ਸਾਰੀ ਉਹ ਜਿਹੜੀ ਆਪਣਾ ਸ਼ੋਅਰੂਮ ਹੈ ਉਹਦੇ 'ਤੇ ਹੀ ਬਣਾ ਤਾ ਵੀ ਲੋਕੀ ਪੜ੍ਹਨ ਚੰਗੀ ਤਰ੍ਹਾਂ ਸਮਝਣ।
ਨਹੀਂ, ਦੌਰ ਹੀ ਐਸਾ ਨਾ, ਆਉਂਦੇ ਸਮੇਂ ਦੇ ਵਿੱਚ ਲੋਕ ਤਾਂ ਰੋਟੀ ਨਹੀਂ ਬਾਹਰ ਲੈਣ ਜਾਂਦੇ, ਲੋਕ ਰੋਟੀ ਪ੍ਰਸ਼ਾਦਾ ਘਰੇ ਹੀ ਬੁਲਾਉਂਦੇ ਆ, ਘਰੇ ਹੀ ਭੇਜੋ।
ਹਾਂ ਨਾ ਹਾਂ ਘਰੇ ਬੁਲਾਉਂਦੇ।
ਲੋਕਾਂ ਦੇ ਕੋਲੇ ਸਮਾਂ ਹੈ ਨਹੀਂਗਾ, ਪਰ ਰੀਲਾਂ ਵਾਸਤੇ ਹੀ ਸਮਾਂ।
ਅੱਜ ਕੱਲ੍ਹ ਜਿਹੜੀਆਂ ਚੱਲ ਪਿਆ ਤੁਸੀਂ ਦੇਖੋ ਸਰ, ਜਿਹੜੀਆਂ ਨਵੀਆਂ ਚੱਲ ਪਈਆਂ ਜਪਟੋ ਜੁਪਟੋ, ਉਹ ਤੁਸੀਂ ਹੁਣ ਫੋਨ ਕਰੋ 10 ਮਿੰਟ 'ਚ ਬੰਦਾ, 10 ਮਿੰਟ ਕਹਿੰਦੇ ਨੇ, 6 'ਚ ਹੀ ਬੰਦਾ ਤੁਹਾਡੇ ਘਰੇ ਹਾਜ਼ਰ ਆ।
ਪਰ ਜਿਹੜੇ ਦੰਦਾਂ ਦੇ ਨਾਲ ਬੀਅਰ ਦੀਆਂ ਬੋਤਲਾਂ ਦੇ ਢੱਕਣ ਪੱਟਦੇ ਆ, ਉਹਨਾਂ ਬਾਰੇ ਕੀ ਵਿਚਾਰ?
ਹਾਂ ਹਾਂ, ਉਹ ਆਪਦੇ ਆਪ ਨੂੰ ਦੇਖੋ, ਉਹ ਪ੍ਰੂਵ ਕਰਨਾ ਆਪਦੇ ਆਪ ਨੂੰ।
ਐਕਸ਼ਨ ਆ ਉਹਨਾਂ ਦਾ
ਢੱਕਣ ਪੱਟ ਲਿਆ, ਖੋਲ੍ਹ ਕੇ ਬੋਤਲ ਰੱਖ ਲਈ, ਜਿਹੜੇ 4 ਬੰਦੇ ਬੈਠੇ ਖੁਸ਼ ਹੋ ਗਏ ਵੀ ਵਾਹ ਬੰਦੇ ਦੇ ਦੰਦ ਕਮਾਲ।
ਵੀ ਇਹਦੇ ਕੋਲ ਕਲਾ ਕਿੰਨੀ ਹੈ।
ਹਾਂ ਕਲਾ। ਅੱਛਾ, ਕੱਲਾ ਬਹਿ ਕੇ ਜ਼ਰੂਰ ਸੋਚਦਾ ਪੰਗਾ ਹੀ ਲੈ ਲਿਆ ਸੀ ਕਿਤੇ ਨਿਕਲੇ ਨਾ ਜਾਂਦਾ ਦੰਦ ਮੇਰਾ, ਕੱਲਾ ਜ਼ਰੂਰ ਸੋਚਦਾ ਉਹ, ਉਦੋਂ ਜ਼ਰੂਰ ਚੌੜਾ ਹੋ ਜਾਂਦਾ। ਇਹ ਗੱਲ ਪੱਕੀ ਹੈ, ਕੋਈ ਵੀ ਹੈ। ਸਾਡੇ ਬੜੇ ਯਾਰ ਦੋਸਤ ਨੇ ਕਹਿੰਦੇ ਡਾਕਟਰ ਇੱਕ ਵਾਰ ਢੱਟ ਜਾ ਪੱਟ ਲਿਆ, 2 ਦਿਨ ਮੈਂ ਸੋਚਦਾ ਰਿਹਾ ਵੀ ਕਿਤੇ ਸੱਚੀ ਠੀਕ ਆ।
ਹੂੰ
ਮੈਂ ਕਹਿੰਦਾ ਇਹ ਗਲਤੀ ਕਰਨੀ ਹੋਣੀ ਚਾਹੀਦੀ, ਕੁਛ ਨਹੀਂ ਫਰਕ ਪੈਂਦਾ ਜੀ। ਜੇ ਹੁਣ ਤੁਸੀਂ ਕਹੋ ਵੀ ਮੈਂ ਢੱਕਣ ਜੇ 2 ਮਿੰਟ ਕਿਸੇ ਤੋਂ ਚਾਬੀ ਲੈ ਕੇ ਖੋਲ੍ਹ ਲਓਗੇ ਤਾਂ ਕਿੱਡੀ ਕੁ ਗੱਲ ਆ।
ਹੂੰ
ਤਾਂ ਇਸ ਕਰਕੇ ਇਹ ਚੀਜ਼ਾਂ ਦਾ ਬਹੁਤ ਖਿਆਲ ਰੱਖੋ ਕਿ ਜਿਹੜੇ ਆਪਣੇ ਦੰਦ ਨੇ ਇਹ ਰੱਬ ਨੇ ਆਪਾਂ ਨੂੰ ਦਿੱਤੇ ਨੇ। ਕਦੇ ਡੈਂਟਿਸਟ ਕੋਲੇ ਜਾ ਕੇ ਦੇਖ ਲਓ ਤੁਹਾਨੂੰ ਕਿੰਨੇ ਦਾ ਜਬਾੜਾ ਦਿੰਦਾ, ਇਹਦਾ ਮੁੱਲ ਦੇਖੋ ਨਾ ਕਿੱਥੇ ਪੈਂਦਾ।
ਸੱਚ ਆ।
ਫਿਰ ਉਹ ਪਤਾ ਨਹੀਂ ਕਾਹਦਾ ਕਾਹਦਾ ਬਣਿਆ ਨਹੀਂ ਪਤਾ, ਕੁੱਤੇ ਬਿੱਲੇ ਦੀਆਂ ਹੱਡੀਆਂ ਕਾਹਦੀਆਂ, ਫਿਰ ਉਹ ਤੁਹਾਨੂੰ ਲਾਉਣੇ ਹੀ ਪੈਣਗੇ, ਹੈਨਾ। ਤੇ ਉਹ ਤਾਂ ਆਪਾਂ ਕਿਸੇ ਤੋਂ ਫੜ ਕੇ ਝੂਠੀ ਚਾਹ ਨਹੀਂ ਪੀਂਦੇ, ਉਹ ਦੰਦਾਂ ਦਾ ਜਵਾੜਾ ਪਤਾ ਨਹੀਂ ਕਿੱਥੋਂ ਬਣ ਕੇ ਫਿਰ ਲਾ ਲਿਆ ਆਪਾਂ, ਫਿੱਟ ਕਰੀ ਫਿਰਦੇ ਆ, ਕਿਉਂ ਜੀ? ਤਾਂ ਇਸ ਕਰਕੇ ਜਦੋਂ ਤੱਕ ਇਹ ਖੇਤੀ ਬਚਦੀ ਆ, ਇਹ ਤੁਹਾਡੀ ਇੱਕ ਮਤਲਬ ਐ ਸਮਝ ਲਓ ਵੀ ਤੁਹਾਡੀ ਇਹ ਪ੍ਰਾਪਰਟੀ ਆ, ਜਿਹੜੇ ਤੁਹਾਡੇ ਦੰਦ ਨੇ, ਜੀਭ ਆ, ਅੱਖਾਂ ਨੇ, ਕੰਨ ਨੇ, ਤੁਹਾਡੇ ਦਿਲ ਹੈ, ਹਾਰਟ, ਬ੍ਰੇਨ, ਲਿਵਰ। ਤੁਸੀਂ ਐਵੇਂ ਨਾ ਸਮਝੋ ਇਹਨਾਂ ਚੀਜ਼ਾਂ ਨੂੰ। ਠੀਕ ਹੈ, ਬਾਪੂ ਬੇਬੇ ਨੇ ਮਿਹਨਤ ਕੀਤੀ, ਤੁਸੀਂ ਦੁਨੀਆ 'ਚ ਆ ਗਏ, ਇਹ ਫ੍ਰੀ 'ਚ ਨਹੀਂ ਆਇਆ ਸਮਾਨ, ਬਹੁਤ ਕੁਛ ਲੱਗਿਆ ਇਹਦੇ ਉੱਤੇ। ਤੇ ਇਹਦੇ ਉੱਤੇ ਕੁਦਰਤ ਦਾ ਬਹੁਤ ਵੱਡਾ ਸਰਮਾਇਆ, ਇਹ ਕੁਦਰਤ ਨੇ ਇਹਨੂੰ ਤੁਹਾਡੀ ਮਾਂ ਦੇ ਪੇਟ 'ਚ ਬਹਿ ਕੇ ਬਣਾਇਆ। ਔਰ ਉਹ ਤੁਸੀਂ ਦੇਖੋ ਵੀ ਹਨੇਰੀ ਕੋਠੜੀ 'ਚ ਉਹਨੇ ਕਿਵੇਂ ਘੜਿਆ ਇਹਨੂੰ ਸਰੀਰ ਨੂੰ, ਔਰ ਕਿਵੇਂ ਇੱਕ ਇੱਕ ਚੀਜ਼ ਫਿੱਟ ਕਰੀ। ਤੁਹਾਡੀ ਅੱਖ ਇੱਧਰ ਨਹੀਂ ਜਾਂਦੀ, ਉਹ ਮਾੜਾ ਜਿਹਾ ਐਂ ਜੇ ਹੋ ਜੇ ਲੋਕ ਭੈਂਗਾ ਕਹਿਣ ਲੱਗ ਜਾਂਦੇ ਆ, ਮਾੜਾ ਜਿਹਾ ਨੱਕ ਇੱਧਰ ਨੂੰ ਹੋ ਜੇ ਬੰਦੇ ਨੂੰ ਕੁਝ ਹੋਰ ਹੀ ਕਹਿਣ ਲੱਗ ਜਾਂਦੇ ਨੇ, ਮਿੱਡਾ ਪਿੱਡਾ ਕੁਝ ਵੀ। ਮਤਲਬ ਇਹ ਚੀਜ਼ਾਂ ਜਿਹੜੀਆਂ ਰੱਬ ਨੇ ਸਾਨੂੰ ਦਿੱਤੀਆਂ, ਤੁਸੀਂ ਸ਼ੁਕਰ ਮਨਾਓ ਉਸ ਮਾਲਕ ਦਾ ਕਿ ਉਹਨੇ ਸਾਨੂੰ ਲੱਖਾਂ ਨਾਲੋਂ ਵਧੀਆ ਰੱਖਿਆ ਔਰ ਸਾਨੂੰ ਹਰ ਚੀਜ਼ ਸੰਪੂਰਨ ਦਿੱਤੀ, ਸੋਹਣਾ ਬਣਾਇਆ, ਦੁਨੀਆ 'ਚ ਲੈ ਕੇ ਆਇਆ ਔਰ ਦੁਨੀਆ ਦੇ ਅਸੀਂ ਕਾਰਜ ਕਰਨੇ ਆ ਔਰ ਇਹਨੂੰ ਬਚਾ ਕੇ ਰੱਖਣਾ, ਇਹ ਉਹਦੀ ਧਰੋਹਰ ਆ। ਜਿੰਨੀ ਦੇਰ ਤੁਸੀਂ ਸਰੀਰ ਦੀ ਸੇਵਾ ਕਰੋਗੇ ਸਰੀਰ ਤੁਹਾਡਾ, ਨਹੀਂ ਤਾਂ ਫਿਰ ਇਹ ਡਾਕਟਰਾਂ ਦਾ ਜਿਵੇਂ ਮਰਜ਼ੀ ਚੀਰ ਫਾੜ ਕਰੀ ਜਾਣ, ਫਿਰ ਤੁਹਾਡੇ ਹੱਥ ਪੱਲੇ ਕੁਛ ਨਹੀਂ, ਬੈਂਕ ਵੀ ਖਾਲੀ, ਸਰੀਰ ਵੀ ਖਾਲੀ।
ਪਰ ਸੁਭਾਸ਼ ਗੋਇਲ ਹੋਰੀ ਜੇਕਰ ਘਰੇਲੂ ਓੜ ਪੋੜ ਨਾ ਦੱਸਣ, ਜੇ ਘਰ ਦੇ ਵਿੱਚ ਹੀ ਮਸਲਾ ਹੱਲ ਕਰਨ ਦੀ ਜੁਗਤ ਨਾ ਦੱਸਣ, ਤੇ ਫਿਰ ਗੱਲ ਮੁਕੰਮਲ ਨਹੀਂ ਹੁੰਦੀ।
ਨਹੀਂ ਹੁੰਦੀ।
ਦੰਦ ਖਰਾਬ ਹੀ ਨਾ ਹੋਣ, ਦੰਦ ਭੁਰਨ ਹੀ ਨਾ, ਦੰਦ ਕਾਲੇ ਹੀ ਨਾ ਪੈਣ, ਕੀੜਾ ਲੱਗੇ ਹੀ ਨਾ, ਜਾੜ ਨਿਕਲੇ ਹੀ ਨਾ, ਤੇ ਫਿਰ ਉਹਦੇ ਲਈ ਘਰੇਲੂ ਓੜ ਪੋੜ ਕੀ ਹੈ?
ਟਹਿਣਾ ਸਾਹਿਬ, ਗੱਲ ਸੁਣਨ ਵਾਲੀ ਆ, ਤੁਸੀਂ ਸਵਾਲ ਤਾਂ ਕੀਤਾ, ਇਹਦੇ 'ਚ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਉਹ ਘਰੇ ਬਣਾਉਣੀ ਪਊ, ਬਣਾ ਲਿਓ, ਬੜੀ ਗੱਲ ਨਹੀਂ ਹੈਗੀ, ਨੋਰਮਲ ਜੀ ਗੱਲ ਆ। ਕਿੱਕਰਾਂ ਲੱਗੀਆਂ ਹੋਈਆਂ ਨੇ, ਪਹਾੜੀ ਕਿੱਕਰ ਹੋਵੇ ਜਾਂ ਦੇਸੀ ਹੋਵੇ ਕੋਈ ਗੱਲ ਨਹੀਂ, ਉਹਦੇ ਤੁੱਕੇ ਆਮ ਲੱਗ ਜਾਂਦੇ ਆ, ਤੁੱਕੇ ਤੜਵਾ ਕੇ ਇਕੱਠੇ ਕਰ ਲਓ, ਇਕੱਠੇ ਕਰਕੇ ਉਹਨਾਂ ਨੂੰ ਆਪਣੇ ਬੈੱਡ ਥੱਲੇ ਸਿੱਟ ਦਿਓ ਜਾਂ ਛਾਂ 'ਚ ਕਿਤੇ ਸੁਕਾ ਲਓ, ਜਦੋਂ ਸੁੱਕ ਜਾਣ, ਨਹੀਂ ਤਾਂ ਇਹ ਪੰਸਾਰੀਆਂ ਤੋਂ ਮਿਲ ਜਾਂਦੇ ਆ, ਬੜੇ ਵਧੀਆ ਮਿਲ ਜਾਂਦੇ ਆ। ਔਰ ਉੱਥੇ ਜਾ ਕੇ ਬਸ ਇਹੀ ਦੇਖਣਾ ਵੀ ਉਹਨੂੰ ਕੀੜਾ ਨਾ ਲੱਗਿਆ ਹੋਵੇ, ਉਹ ਵਧੀਆ ਹੋਣ ਤੁੱਕੇ, ਤਾਂ ਉਹਨੂੰ ਤੁਸੀਂ ਸੁਕਾ ਕੇ ਉਹਦਾ ਸੁੱਕੇ ਤੁੱਕਿਆਂ ਦਾ ਕੁੱਟ-ਕੁੱਟ ਕੇ ਮਾੜਾ ਜਿਹਾ ਉਹਨੂੰ ਭੋਰ ਕੇ ਜੇ, ਜਾਂ ਅੱਜ ਕੱਲ੍ਹ ਮਾਮ ਜਿਸਤੇ ਤਾਂ ਹੈ ਨਹੀਂ, ਦੌੜੀ ਡੰਡਾ ਹੈ ਨਹੀਂ, ਵੀ ਐਂ ਕੱਪੜੇ ਜਿਹੇ 'ਚ ਬੰਨੋ ਤੇ ਉੱਤੋਂ ਬੇਲਣੇ ਨਾਲ ਕੁੱਟ ਦਿਓ, ਕੁੱਟ ਕੇ ਡੈਡ ਜਿਹੇ ਹੋ ਗਏ, ਉਹਨਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਓ। ਟਹਿਣਾ ਸਾਹਿਬ, ਐਸਾ ਪਾਊਡਰ ਬਣਦਾ, ਉਹਦੇ ਵਿੱਚੋਂ ਪਾਊਡਰ ਫੜੋ ਤੇ ਦੰਦਾਂ ਦਾ ਮੰਜਨ, ਬਹੁ ਜੀ ਦਾਤਣ ਨਾਲੋਂ ਵੱਧ ਸਵਾਦ।
ਅੱਛਾ।
ਹਾਂ, ਤੇ ਉਹਨੂੰ ਚਾਹੇ ਖਾ ਵੀ ਜਾਓ ਚਾਹੇ ਥੁੱਕ ਵੀ ਲਓ, ਕੋਈ ਟੈਨਸ਼ਨ ਨਹੀਂ, ਹੈ ਨਾ।
ਸਹੀ।
ਪਹਿਲਾਂ ਦੋ ਕੁ ਵਾਰੀ ਉਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਥੁੱਕ ਦਿਓ, ਉਸ ਤੋਂ ਬਾਅਦ ਥੋੜ੍ਹਾ ਜਿਹਾ ਖਾ ਲਓ, ਅੱਧਾ ਚਮਚਾ। ਜਿਹੜਾ ਤੁਸੀਂ ਖਾਣਾ ਉਹਨੇ ਤੁਹਾਡੇ ਅੰਦਰ ਬੀਰਜ ਜਿਹੜਾ ਕੋਕਾ ਜੜ ਦਿੰਦਾ ਜੀ। ਉਹ ਬੀਰਜ ਮਤਲਬ ਬੰਦਾ ਚਾਹੇ 100 ਸਾਲ ਦਾ ਹੋ ਜਾਏ, ਉਹ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਕੋਈ ਪ੍ਰੋਸਟੇਟ ਦੀ ਪ੍ਰੋਬਲਮ ਹੋ ਗਈ, ਗਦੂਦਾਂ ਦੀ ਪ੍ਰੋਬਲਮ ਹੋ ਗਈ। ਕੁੜੀਆਂ ਇਹ ਨਹੀਂ ਕਹਿ ਸਕਦੀਆਂ ਲੇਡੀਜ਼ ਸਾਨੂੰ ਵੀ ਪ੍ਰੋਸਟੇਟ ਹੋ ਗਿਆ, ਲੇਡੀ ਇਹ ਨਹੀਂ ਕਹਿ ਸਕਦੀ ਮੈਨੂੰ ਜਦੋਂ ਬਾਥਰੂਮ ਦਾ ਪ੍ਰੈਸ਼ਰ ਪੈਂਦਾ ਵੀਰੇ ਮੇਰਾ ਤਾਂ ਵਿੱਚ ਨਿਕਲਣ ਵਾਲਾ ਹੀ ਹੋ ਜਾਂਦਾ। ਇਹ ਸਭ ਤੋਂ ਬੜੀ ਦਵਾਈ ਆ ਦੰਦਾਂ ਦੀ ਵੀ ਤੇ ਤੁਹਾਡੇ ਬੀਰਜ ਨੂੰ ਸ਼ੁੱਧ ਕਰਨ ਦੀ ਔਰ ਬਾਥਰੂਮ ਨੂੰ ਕੰਟਰੋਲ ਕਰਨ।
ਪਰ ਇਹ ਮੰਡੀ ਦਾ ਵਿਸ਼ਾ ਬਣ ਗਈ ਇਹ ਵੀ ਗੱਲ ਹੈ ਨਾ, ਦੰਦ ਵੀ ਮੰਡੀ ਦਾ ਵਿਸ਼ਾ ਜੇ ਆਪਾਂ ਕਿਸੇ, ਮੇਰੇ ਕਈ ਦੋਸਤ ਆਉਣਗੇ ਬਾਹਰੋਂ, ਉਹ ਕਹਿੰਦੇ ਜੀ ਕਿ ਸਾਨੂੰ ਤਾਂ ਇੱਥੇ ਅਪਾਇੰਟਮੈਂਟ ਹੀ ਨਹੀਂ ਮਿਲਦੀ, ਜੇ ਅਸੀਂ ਪ੍ਰਾਈਵੇਟ ਕਰਾਉਣੇ ਆ ਤਾਂ ਲੱਖਾਂ ਰੁਪਈਏ ਦੇ ਵਿੱਚ ਪੈਂਦਾ ਇੱਕ ਦੰਦ, ਦੋ ਦੰਦ ਲਵਾਉਣੇ ਹੋਣ ਇੰਨੇ ਹਜ਼ਾਰ ਡਾਲਰ ਦੇ ਪੈ ਜਾਂਦੇ ਆ।
ਜੀ।
ਉਹ ਕਹਿੰਦੇ ਫਿਰ ਅਸੀਂ Punjab ਗੇੜਾ ਵੀ ਮਾਰ ਜਾਂਦੇ ਆ, ਧਾਰਮਿਕ ਥਾਵਾਂ ਦੇ ਦਰਸ਼ਨ ਵੀ ਕਰ ਜਾਂਦੇ ਆ, ਮਰੇ ਜੰਮੇ ਦੀ ਖੁਸ਼ੀ ਗਮੀ ਦੇ ਵਿੱਚ ਸਾਂਝ ਵੀ ਪਾ ਜਾਂਦੇ ਆ ਤੇ ਦੰਦ ਵੀ ਠੀਕ ਕਰਾ ਜਾਂਦੇ ਆ। ਮੈਂ ਕਿਹਾ ਮੰਡੀ ਕਿੰਨੀ ਵੱਡੀ ਹੈ?
ਸਭ ਤੋਂ ਵੱਡੀ। ਹੁਣ ਦੇਖੋ ਨਾ ਜੀ, ਅੱਜ ਦੀ ਡੇਟ 'ਚ ਬੱਚਿਆਂ ਨੂੰ ਲੋਕ BDS ਕਰਾਉਣ ਲੱਗ ਗਏ। ਪਹਿਲਾਂ MBBS 'ਚ ਬਹੁਤਾ ਧਿਆਨ ਸੀ, ਰੁਝਾਨ ਸੀ ਵੀ MBBS ਕਰਾਓ, ਫਿਰ ਆਯੁਰਵੇਦ ਵੱਲ ਧਿਆਨ ਆ ਗਿਆ ਵੀ BAMS ਕਰਾਓ। ਹੁਣ BDS ਜਿਹੜਾ ਬੱਚਾ ਕਰਦਾ ਉਹ ਐ ਸਮਝਦੇ ਨੇ ਵੀ ਇਹ ਤਾਂ ਬਹੁਤ ਬੜੀ ਗੱਲ ਕਰ ਗਿਆ ਹੁਣ ਇਹ, ਕਿਉਂਕਿ BDS ਦਾ ਕੀ ਆ, ਉਹਦੇ ਕਲੀਨਿਕ ਤੇ ਲੱਗਣਾ ਵੀ ਕੁਛ ਨਹੀਂ। ਉਹੀ ਗੱਲ ਹੋ ਗਈ ਵੀ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੀ ਚੋਖਾ, ਹੈ ਨਾ। ਅੱਛਾ, ਦੰਦ ਜਿਹੜੇ ਨੇ ਅੱਜ ਦੀ ਡੇਟ 'ਚ ਟਹਿਣਾ ਸਾਹਿਬ, ਕੋਈ ਵੀ ਬੰਦਾ ਇਹੋ ਜਿਹਾ ਨਹੀਂ ਜਿਹੜਾ ਦੰਦਾਂ ਤੋਂ ਪਰੇਸ਼ਾਨ ਨਾ ਹੋਵੇ। ਹਾਂ, ਜਿਹੜਾ 65-70 ਮਾਡਲ ਹੈ ਉਹਦੇ ਦੰਦਾਂ ਨੂੰ ਕੁਝ ਨਹੀਂ ਹੋਇਆ, ਕਿਉਂ? ਉਹਨੇ ਕੀਤੀਆਂ ਹੋਈਆਂ ਪਹਿਲਾਂ ਹੀ ਚੀਜ਼ਾਂ, ਜੜ ਮਜ਼ਬੂਤ ਕੀਤੀ ਹੋਈ ਆ। ਹੁਣ ਤਾਂ ਅਸੀਂ ਜੜ ਹੀ ਪੱਟ ਦਿੰਦੇ ਹਾਂ ਜੰਮਦੇ ਦੀ, ਨਿਆਣੇ ਨੂੰ ਛੋਟੇ ਜਿਹੇ ਨੂੰ ਚਾਕਲੇਟ ਫੜਾ ਦਿੰਦੇ ਹਾਂ ਅਸੀਂ, ਖਾਂਦਾ ਉਹ ਆਈਸਕ੍ਰੀਮਾਂ ਚਾਕਲੇਟ, ਤੇ ਦੰਦਾਂ 'ਚ ਜਾਊਗਾ ਕੀ? ਹੁਣ ਜੇ ਸੁਭਾਸ਼ ਗੋਇਲ ਨੂੰ ਤੁਸੀਂ ਪੁੱਛੋ ਕਦੇ ਵੀ, ਗੋਇਲ ਸਾਹਿਬ ਚਾਕਲੇਟ ਕਦੋਂ ਖਾਧੀ ਸੀ ਪਹਿਲੀ ਵਾਰੀ? ਸੱਚਮੁੱਚ ਮੈਂ ਤੁਹਾਨੂੰ ਦੱਸਦਾ, ਵਿਆਹ ਤੋਂ ਬਾਅਦ ਮੈਨੂੰ ਮੇਰੀ ਵਾਈਫ ਨੇ ਖਿਲਾਈ ਸੀ, 32 ਸਾਲ ਦਾ ਹੋ ਗਿਆ ਸੀ, ਮੈਂ ਕਦੇ ਚਾਕਲੇਟ ਹੀ ਨਹੀਂ ਦੇਖੀ ਸੀ।
ਅੱਛਾ।
ਹਾਂ, ਮੈਂ ਉਹਨੂੰ ਕਿਤੇ ਇੱਕ ਵਾਰੀ ਪੁੱਛ ਲਿਆ ਹੌਟ ਡੌਗ ਖਾਣਾ, ਉਹ ਕਹੇ ਪਤਾ ਨਹੀਂ ਕਿਹੜਾ ਨੌਨ ਵੈਜ ਪੁੱਛੀ ਜਾਂਦਾ ਹੈ।
ਹਾਂ,
ਉਹਨੂੰ ਮਤਲਬ ਹੁਣ ਨਵਾਂ ਨਵਾਂ ਵਿਆਹ ਹੋਇਆ ਸੀ, ਉਹ ਤਾਂ ਘਰੇ ਫੋਨ ਕਰਦੀ ਫਿਰ ਇਹ ਤਾਂ ਕੁੱਤੇ ਕੱਤੇ ਜੇ ਖਾਂਦਾ ਪਤਾ ਨਹੀਂ ਹਾਂ, ਉਹ ਵੀ ਹੌਟ ਕਰਕੇ, ਮਤਲਬ ਆਪਣੇ ਲੋਕਾਂ ਨੂੰ ਨਹੀਂ ਪਤਾ ਸੀ।
ਉਹ ਵੀ ਤੱਤੇ ਕੀਤੇ। ਹਾਂ
ਹੁਣ ਤੇ ਮੈਂ ਕਹਿੰਦਾ ਜੀ ਉਹ ਚੀਜ਼ਾਂ ਆ ਗਈਆਂ ਜਿਨ੍ਹਾਂ ਨੇ ਦੰਦ ਦਾ ਕੀ ਤੁਹਾਡਾ ਸਾਰਾ ਕੁਝ ਹੀ ਖਰਾਬ ਕੀਤਾ ਪਿਆ, ਪੱਲੇ ਕੱਖ ਨਹੀਂ।
ਹਾਂ
ਵਿਆਹ ਹੋ ਜਾਂਦਾ, ਨਿਆਣੇ ਨਹੀਂ ਹੋ ਰਹੇ, 10-10 ਸਾਲ 20-20 ਸਾਲ ਹੋ ਜਾਂਦੇ ਨੇ ਵਿਆਹ ਨੂੰ, ਨਿਆਣਾ ਨਹੀਂ ਹੋ ਰਿਹਾ। ਤੇ ਉਸ ਤੋਂ ਬਾਅਦ ਇਹ ਤੁਹਾਡੇ ਖਾਣ ਪੀਣ ਦੇ ਜਿਹੜੇ ਲੱਛਣ ਨੇ ਉਹੀ ਨੇ ਸਾਰੇ ਟਹਿਣਾ ਸਾਹਿਬ।
ਜੀ,
ਜੇ ਤੁਸੀਂ ਕਹੋ ਵੀ ਅਸੀਂ ਮਤਲਬ ਕਿ ਖਾਣਾ ਵੀ ਸਾਰਾ ਆਲਸੂ ਪਲਸੂ ਆ ਤੇ ਤੰਦਰੁਸਤ ਵੀ, ਇਹ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਮਤਲਬ ਕਿ ਪੈਟਰੋਲ ਦੀ ਗੱਡੀ 'ਚ ਘਾਸਲੇਟ ਪਾ ਕੇ ਤੁਰੀ ਫਿਰੀ ਜਾਓ, ਇਹ ਤਾਂ ਹੋ ਨਹੀਂ ਸਕਦਾ।
ਹਾਂ
ਪੈਟਰੋਲ ਦੀ ਗੱਡੀ 'ਚ ਤਾਂ ਪੈਟਰੋਲ ਹੀ ਪਊ।
ਬਿਲਕੁਲ ਸਹੀ। ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ। ਜਦੋਂ ਵੀ ਆਪਾਂ ਕਿਸੇ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ ਨਾ, ਉਸ ਅਸਲ ਦੇ ਵਿੱਚ ਇਕੱਲੀ ਇੰਟਰਵਿਊ ਨਹੀਂ ਹੁੰਦੀ, ਮੈਂ ਕੁਝ ਨਾ ਕੁਝ ਸਿੱਖ ਕੇ ਜਾਂਦਾ।
ਬਿਲਕੁਲ ਜੀ, ਚੜ੍ਹਦੀ ਕਲਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਸੋ ਦੋਸਤੋ, ਇਹ ਵੈਦ ਸੁਭਾਸ਼ ਗੋਇਲ ਜੀ, ਜਿਨ੍ਹਾਂ ਨੇ ਕਿ ਦੰਦਾਂ ਦੇ ਵਿਸ਼ੇ ਦੇ ਉੱਤੇ ਬੜੀ ਅਣਮੁੱਲੀ ਜਾਣਕਾਰੀ ਦਿੱਤੀ ਹੈ। ਅਗਲੇ ਹਫਤੇ ਕਿਸੇ ਹੋਰ ਬਿਮਾਰੀ ਦੇ ਬਾਰੇ, ਕਿਸੇ ਹੋਰ ਰੋਗ ਦੇ ਬਾਰੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਇਲਾਜ ਬਾਰੇ ਪੁੱਛਾਂਗੇ। ਉਦੋਂ ਤੱਕ ਲਈ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।